ਉੱਠ ਬਾ, ਵੇਖ ਲੈ, 9 ਵੱਜ ਗਏ, ਧੁੱਪ ਚੜ੍ਹ ਆਈ, ਸਾਰੀ ਦੁਨੀਆ ਉੱਠ ਬੈਠੀ।
ਓ ਕੀ ਹੋ ਗਿਆ?
ਡੰਗਰ ਵੀ ਐ ਵੇਲੇ ਜਾ ਕੇ ਨਾ, ਉਹ ਵੀ ਉੱਠ ਕੇ ਤੁਰੇ ਫਿਰਦੇ ਨੇ।
ਕੀ ਮਾਤਾ, ਤੂੰ ਸਾਰਾ ਦਿਨ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ, ਝੱਟ ਸੌਂ ਮਾਰ ਲੈ।
ਬੇਇੱਜ਼ਤੀ ਕੀ? ਉਹ ਮੈਂ ਉੱਤੇ ਤੇ ਲੱਤਾਂ ਵੱਢ ਦੇਣੀਆਂ ਛੇੜਿਆ। ਜੇ ਮੈਨੂੰ ਅਗਲਾ ਲਾਂਭਾ ਦਿੱਤਾ, ਮੇਰੇ ਮੂੰਹ ਅਗਲੇ ਨੇ, ਤੇਰੇ ਨਾਲ ਚੁੱਪ ਕਰ ਗਏ।
ਓ ਮਾਤਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕਿੰਨਾਂ ਨੇ ਲੱਤਾਂ ਤੋੜ ਦੇਣੀਆਂ? ਮੈਂ ਲੱਤਾਂ ਤੋੜ ਦੇਣੀਆਂ ਸੀਗੀਆਂ? ਝੱਟ ਸੌਂ ਮਾਰ ਲੈਣ ਦਿਆ ਕਰ, ਜਾ ਮਾਤਾ।
ਤੇ ਮਾਰਾ ਕਰਦੀ ਕਰੇ, ਮੈਂ ਲੱਤਾਂ ਹੀ ਤੋੜਨੀਆਂ, ਕਹਿੰਦੇ ਨੇ ਲੱਤਾਂ ਹੀ ਤੋੜਨੀਆਂ ਅਗਲਿਆਂ ਨੇ।
ਓ ਐਵੇਂ ਕਿਵੇਂ, ਕਿਹੜਾ ਮੇਰੀਆਂ ਲੱਤਾਂ ਤੋੜ ਦੂ? ਹੈਗੀ ਕਿਸੇ ਦੇ ਹਿੰਮਤ? ਮੈਂ ਡਰਦਾ ਕਿਸੇ ਦੇ ਪਿਓ ਤੋਂ? ਐਵੇਂ ਕਿਵੇਂ ਲੱਤਾਂ ਤੋੜ ਦੇਣਗੇ? ਜਦੋਂ ਮੈਂ ਕੋਈ ਗਲਤ ਕੰਮ ਕਰਦਾ ਨਹੀਂ, ਕਿਸੇ ਦੀ ਧੀ ਭੈਣ ਪਿੱਛੇ ਮੈਂ ਜਾਂਦਾ ਨਹੀਂ, ਐਵੇਂ ਲੱਤਾਂ ਤੋੜ ਦੇਣਗੇ ਉਹ?
ਤੇ ਲੋਕੀ ਐਵੇਂ ਲਾਂਭੇ ਦਿੰਦੇ ਨੇ, ਜੇ ਅੱਗ ਬਲੇ ਫੇਰ ਹੀ ਧੂੰਆਂ ਉੱਠਦਾ।
ਮੇਰੀ ਗੱਲ ਸੁਣ ਮਾਤਾ, ਹੁਣ ਤੈਨੂੰ ਲੋਕਾਂ ਪਿੱਛੇ ਹੀ ਹੋ ਗਿਆ ਬਸ, ਲੋਕਾਂ ਦੀਆਂ ਤੂੰ ਗੱਲਾਂ ਮੰਨੀ ਚੱਲ, ਆਪਦੇ ਸਿਆਣੇ ਵੇਲੇ ਪੁੱਤ ਦੀਆਂ ਨਾ ਤੂੰ ਗੱਲਾਂ ਮੰਨੀਂ।
ਪੁੱਤ ਦੀਆਂ ਕਿਵੇਂ ਮੰਨਾਂ, ਲੋਕੀ ਝੂਠੇ ਨੇ?
ਤੇ ਫਿਰ ਮੈਂ ਝੂਠਾ?
ਘਰਦਿਆਂ ਨੂੰ ਪਿੱਛੋਂ ਪਤਾ ਲੱਗਦਾ, ਬਾਹਰ ਪਹਿਲੋਂ ਪਤਾ ਲੱਗਦਾ।
ਤੂੰ ਨਾ ਐਂ ਕਰ ਮਾਤਾ, ਚਾਰ ਦਿਨ ਨਾ ਭੈਣ ਕੋਲੇ ਚਲੀ ਜਾ, ਨਹੀਂ ਤਾਂ ਆਪਾਂ ਐਵੇਂ ਲੜਾਂਗੇ, ਕੋਈ ਫਾਇਦਾ ਨਹੀਂਗਾ। ਮੈਂ ਕਹਿੰਦਾ ਮੈਂ ਨਾ ਆਪਣੇ ਤੇ ਲੜਾਈ ਪਵੇ, ਆਪਾਂ ਫਿਰ ਐਵੇਂ ਲੁੰਡੇ ਪਾਟੀ ਹੋਵਾਂਗੇ, ਤੂੰ ਰਹਿਣ ਦੇ, ਤੂੰ ਚਾਰ ਦਿਨ ਭੈਣ ਕੋਲੇ ਚਲੀ ਜਾ।
ਤੂੰ ਤਾਂ ਵਿਹਲਾ ਭਾਲਦਾ ਹੈ ਵੀ ਇਹ ਜਾਵੇ ਤੇ ਮੈਂ
ਮਾਤਾ, ਹੁਣ ਮੈਨੂੰ ਵੀ ਗੁੱਸਾ ਚੜ੍ਹੀ ਆਉਂਦਾ। ਨਾ, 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 ਆਪਾਂ ਐਵੇਂ ਇੱਥੇ ਲੜ ਪੈਣਾ, ਫਾਇਦਾ ਕੋਈ ਨਹੀਂਗਾ। ਫਿਰ ਕੀ ਫਾਇਦਾ?
ਚੰਗੀ ਮੱਤ ਤੋਂ ਲੜਨਾ ਹੀ ਹੈ, ਵੀ ਮਾਂ ਚੰਗੀ ਮੱਤ ਦੇ ਦੀ, ਤੂੰ ਸਮਝ ਜਾ, ਸਿਆਣਾ ਬਣ ਜਾ। ਇਹ ਜਾਵੇ ਤੇ ਮੇਰਾ ਤਾਂ ਉਹ ਬਣੇ ਕੰਮ।
ਮਾਤਾ, ਹੁਣ ਤੂੰ ਸ਼ਾਂਤ ਹੋ ਜਾ, ਸ਼ਾਂਤ ਹੋ ਜਾ, ਇੱਥੋਂ ਚਲੀ ਜਾ, ਨਹੀਂ ਤਾਂ ਆਪਾਂ ਇੱਥੇ 2 ਮਿੰਟਾਂ 'ਚ ਹੁਣੇ ਲੜ ਪੈਣਾ ਵਾ। ਤੈਨੂੰ ਪਤਾ ਮੇਰਾ ਵੀ ਦਿਮਾਗ ਹੈਗਾ ਗਰਮ ਤੇ ਤੇਰਾ ਵੀ ਗਰਮ ਆ, ਫਿਰ ਕੀ ਫਾਇਦਾ ਆਪਾਂ ਲੜ ਪਾਂਗੇ?
ਤੇ ਮੈਂ ਘਰ ਕਿਵੇਂ ਭਰਿਆ ਧਰਿਆ ਛੱਡ ਕੇ ਜਾਵਾਂ? ਤੂੰ ਤਾਂ ਭੈਣ ਕੋਲ ਚਲੀ ਜਾ, ਭੈਣ ਕੋਲ ਚਲੀ ਜਾ, ਤੂੰ ਤਾਂ ਗੁਜ਼ਾਰਾ ਭਾਲਦਾ ਪਿਆ।
ਮੈਨੂੰ ਲੱਗਦਾ ਮਾਤਾ, ਤੂੰ ਤਾਂ ਇੱਥੋਂ ਜਾਣਾ ਨਹੀਂ, ਮੈਨੂੰ ਹੀ ਜਾਣਾ ਪੈਣਾ ਵਾ। ਤੂੰ ਐਂ ਕਰ, ਸਾਰੇ ਘਰ ਨੂੰ ਜਿੰਦਰੇ ਲਾ ਕੇ ਚਲੀ ਜਾ, ਮੈਂ ਵੀ ਬਾਹਰ ਜਾ ਲੈਣਾ, ਹੋਰ ਕੀ ਮੈਂ ਦੱਸ ਕਰਾਂ?
ਤੇਰੇ ਨਾਲ ਕੌਣ ਪੰਗਾ ਲਵੇ ਪੁੱਤਰ? ਤੂੰ ਬੈਠਾ ਰਹਿ, ਮੈਂ ਧੀ ਕੋਲ ਹੀ ਚਲੀ ਜਾਣੀ, ਭੈਣ ਤੇਰੀ ਕੋਲ ਚਲੀ ਜਾਣੀ, ਤੂੰ ਬੈਠਾ ਰਹਿ।
ਵੇਖ ਲੈ ਰੱਬਾ, ਹਾਲ ਹੋਏ ਪਏ ਅੱਜ ਕੱਲ੍ਹ ਮੇਰੇ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ। ਤੇਰਾ ਪਰਿਵਾਰ ਠੀਕ ਹੈ? ਬੱਚੇ ਠੀਕ ਨੇ?
ਠੀਕ ਠਾਕ, ਹਾਂ। ਤੂੰ ਸੁਣਾ ਓਦਾਂ? ਹਾਂ, ਸਾਰੇ ਗਏ ਕੰਮਾਂ ਕਾਰਾਂ ਤੇ ਗਏ ਓਦਾਂ। ਹਾਂ। ਕਿਵੇਂ ਢਿੱਲੀ ਜਿਹੀ ਬੋਲਦੀ ਪਈ, ਕੀ ਗੱਲ ਆ?
ਨਹੀਂ, ਤੈਨੂੰ ਕਾਹਤੋਂ ਮੈਂ ਦੁਖੀ ਲੱਗਦੀ ਆਂ? ਹਾਂ, ਪੁੱਤ ਉਹਦਾ ਹੀ ਦੁਖੀ ਕੀਤੀ ਖੜਾ। ਉਹ ਐਵੇਂ ਬਸ ਬਾਹਰ ਜਾਂਦਾ ਮੁੰਡਿਆਂ ਨਾਲ, ਉਹਦੇ ਨਾਲ ਰਲ ਕੇ ਤੁਰਿਆ ਫਿਰਦਾ ਤੇ ਫਿਰ ਮੈਨੂੰ ਥੋੜ੍ਹਾ ਜਿਹਾ ਹੋ ਜਾਂਦਾ। ਅਗਲੇ ਲੜ ਪੈਣਗੇ, ਤੈਨੂੰ ਪਤਾ ਤਾਂ ਹੈਗਾ, ਤੂੰ ਆਪੇ ਹੀ ਸਮਝਦਾਰ ਹੈ।
ਮੈਨੂੰ ਵੀ ਪਤਾ ਵਾ। ਚਲ ਦੋ ਕੁ ਦਿਨ ਮੇਰੇ ਕੋਲ ਆ, ਚਾਰ ਦਿਨ ਲਾ ਜਾ। ਹੈਂ?
ਹੁਣ ਤੇਰੇ ਕੋਲ ਦੋ ਦਿਨ ਕਿੱਥੇ ਆ ਜਾਵਾਂ ਪੁੱਤ? ਘਰ ਭਰਿਆ ਧਰਿਆ ਛੱਡ ਕੇ ਆਵਾਂਗੀ ਤੇ ਮਗਰੋਂ ਜੇ ਕੋਈ ਨੁਕਸਾਨ ਹੋ ਗਿਆ ਤਾਂ।
ਚਲ ਇੱਕ ਦਿਨ ਮੇਰੇ ਕੋਲ ਆ ਜਾ, ਕੋਈ ਨੀ, ਗੁੱਸਾ ਠੰਡਾ ਹੋ ਜਾਊਗਾ, ਨਾਲੇ ਤੇਰਾ ਵੀ ਹੋ ਜਾਊਗਾ, ਉਹਦੇ ਦਾ ਵੀ ਹੋ ਜਾਊਗਾ, ਉਹ ਵੀ ਗਰਮ ਸੁਭਾਅ ਵਾਲਾ ਹੀ ਆ। ਚੱਲ।
ਕੋਈ ਨੀ ਪੁੱਤ, ਫਿਰ ਮੈਂ ਵੇਖਦੀ ਆਂ, ਦਿਹਾੜੀ ਆ ਜਾਂਦੀ। ਚੱਲ ਕੋਈ ਨੀ, ਚੱਲ ਕੋਈ ਨੀ।
ਹਾਂ, ਆ ਜੀਂ, ਕੋਈ ਨੀ, ਤੈਨੂੰ ਅੱਡੇ 'ਚ ਲੈ ਆਵਾਂਗੇ, ਫੋਨ ਲਾ ਦੀਂ ਤੂੰ ਸਾਨੂੰ। ਹਾਂ, ਚਲ ਆ ਜੀਂ, ਕੋਈ ਨੀ, ਠੀਕ ਆ, ਚੰਗਾ।
ਆਉਣੀ।
ਮਹਾਰਾਜ, ਮੇਰੇ ਭਰਾ ਨੂੰ ਥੋੜੀ ਬਹੁਤੀ ਮੱਤ ਦੇ ਦੇ। ਮਹਾਰਾਜ, ਤੇਰਾ ਧੰਨਵਾਦ ਹੋਊਗਾ। ਪਤਾ ਨੀ ਸਾਰਾ ਦਿਨ ਮਾਤਾ ਟੈਨਸ਼ਨ ਲੈਂਦੀ ਰਹਿੰਦੀ, ਉਹਦੇ ਦੀ ਸਾਰਾ ਦਿਨ ਵਿਚਾਰੀ ਟੈਨਸ਼ਨ ਲੈਂਦੀ।
ਹੋਰ ਪੁੱਤ?
ਠੀਕ ਆ, ਤੁਸੀਂ ਠੀਕ ਹੋ?
ਹਾਂ, ਪੜ੍ਹਾਈ ਕਿਵੇਂ ਚੱਲਦੀ ਹੈ?
ਚੰਗੀ ਚੱਲਦੀ।
ਆ ਲਓ ਪਾਣੀ।
ਪਾਣੀ ਪੀਣਾ ਮੇਰੇ ਪੁੱਤ ਨੇ?
ਨਹੀਂ।
ਕਿਵੇਂ ਢਿੱਲਾ ਜਿਹਾ ਮੂੰਹ ਤੇਰਾ?
ਜਾ ਪੁੱਤ, ਤੂੰ ਬਾਹਰ ਚਲ ਜਾ। ਆ ਲੈ ਜਾ ਗਲਾਸ।
ਐਡੀ ਕਿਹੜੀ ਗੱਲ ਯਾਰ ਜਿਹੜਾ ਤੂੰ ਕੁੜੀ ਨੂੰ ਵੀ ਬਾਹਰ ਘੱਲਤਾ? ਕੀ ਗੱਲ ਹੋ ਗਈ?
ਹੁਣ ਮੰਮੀ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਉਹ ਥੋੜਾ ਜਿਹਾ ਉਹਦਾ ਤੰਗ ਕਰਦਾ ਉਹਨੂੰ ਮੰਮੀ ਨੂੰ।
ਤੰਗ ਕਰਦਾ ਹੈ?
ਹਾਂ, ਵੀ ਥੋੜਾ ਜਿਹਾ ਬੋਲਦਾ ਹੈ, ਕੰਮ ਕਾਰ ਨਹੀਂ ਕਰਦਾਗਾ।
ਤੇ ਉਹ ਤਾਂ ਸਿਆਣਾ ਸੀਗਾ ਚੰਗਾ।
ਹਾਂ, ਪਤਾ ਨਹੀਂ ਹੁਣ ਕੀ ਹੋਇਆ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਦੋ ਕੁ ਦਿਨ ਮੇਰੇ ਕੋਲ ਆ ਜਾ।
ਅੱਛਾ।
ਤੇ ਉਹ ਕਹਿੰਦੀ ਸੀ, ਨਹੀਂ, ਮੈਂ ਨਹੀਂ ਆਣਾ ਤੇਰੇ ਕੋਲ, ਇਹ ਚੰਗਾ ਨਹੀਂ ਲੱਗਦਾ ਜਵਾਈ ਘਰੇ ਆਉਣਾ।
ਉਹ ਤੈਨੂੰ ਪਤਾ ਉਹ ਪੁਰਾਣੇ ਖਿਆਲਾਂ ਦੀ ਹੈ ਵੀ ਪਾਣੀ ਵੀ ਨਹੀਂ ਪੀਣਾ ਹਨਾ ਧੀ ਦੇ ਘਰੋਂ।
ਹਾਂ, ਹਾਂ।
ਤੇ ਉਹਨੂੰ ਕਹੇ ਹੁਣ ਅਸੀਂ ਵੀ ਤੇਰੇ ਘਰੇ ਆਉਣਾ ਹੀ ਆ, ਕਿੰਨਾ ਕਿੰਨਾ ਚਿਰ ਤੁਹਾਡੇ ਕੋਲ ਰਹਿ ਕੇ ਆਉਣਾ ਹੀ ਆ।
ਹਾਂਜੀ।
ਇੱਕ ਦੋ ਦਿਨ ਨਾਲ ਕਿਹੜਾ ਸਾਡਾ ਆਟਾ ਮੁੱਕਣ ਲੱਗਾ।
ਹਾਂ, ਤੇ ਮੈਂ ਕਿਹਾ ਸੀ ਚੱਲ ਦੋ ਕੁ ਦਿਨ ਆ ਜਾ, ਤੇ ਉਹ ਅੱਡੇ ਚ ਆਉਂਦੀ ਹੋਣੀ ਆ।
ਅੱਛਾ।
ਤੇ ਤੁਸੀਂ ਉਹਨੂੰ ਜਾ ਕੇ ਮਾੜਾ ਜਿਹਾ ਅੱਡੇ ਚ ਲੈ ਆਇਓ।
ਚੱਲ ਮੈਂ ਲੈ ਆਉਂਗਾ, ਇਹਨੇ ਨਾਲ ਹਨਾ ਗੁੱਸਾ ਠੰਡਾ ਹੋ ਜਾਊਗਾ।
ਹਾਂ।
ਤੇ ਆਪਾਂ ਇਸ ਤਰ੍ਹਾਂ ਕਰਾਂਗੇ, ਉਹਦੇ ਨੂੰ ਇੱਥੇ ਸੱਦ ਲਾਂਗੇ।
ਹਾਂਜੀ।
ਤੇ ਉਹਨੂੰ ਪੁੱਛਾਂਗੇ ਕੀ ਗੱਲਬਾਤ ਹੈ, ਮੈਂ ਕਰੂੰਗਾ ਗੱਲਬਾਤ ਉਹਦੇ ਨਾਲ। ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਚਾਹ ਬਣਾ ਘੁੱਟ।
ਹਾਂਜੀ।
ਤੇ ਫਿਰ ਮੈਂ ਹੁਣ ਫੋਨ ਕਰੂੰਗੀ।
ਹਾਂਜੀ, ਫੋਨ ਕਰੂਗੀ। ਉਹ ਕਹਿੰਦੀ ਮੈਂ ਅੱਡੇ 'ਚ ਆ ਗਈ, ਜਦੋਂ ਤੂੰ ਉਦੋਂ ਫੋਨ ਕਰ ਦਾਂਗੀ।
ਚਲੋ, ਜਦੋਂ ਆਪਾਂ ਨੂੰ 10 ਫੋਨ ਆ ਗਿਆ, ਫਿਰ ਮੈਂ ਜਾ ਕੇ ਲੈ ਆਉਂਗਾ।
ਤੇ ਲੈ ਆਇਓ। ਹਾਂ, ਚੱਲ ਠੀਕ ਆ।
ਹਾਂ, ਚੱਲ ਕੋਈ ਨਹੀਂ, ਟੈਨਸ਼ਨ ਵਾਲੀ ਕਿਹੜੀ ਗੱਲ ਹੈ?
ਟੈਨਸ਼ਨ ਤਾਂ ਹੁੰਦੀ ਹੈ, ਚਲ।
ਚੱਲ ਕੋਈ ਨਹੀਂ, ਮਾਂ ਪੁੱਤ ਤਾਂ ਲੜਦੇ ਹੀ ਰਹਿੰਦੇ ਹੁੰਦੇ ਆ।
ਹਾਂ।
ਵਾਹਿਗੁਰੂ ਮਿਹਰ ਕਰੇ।
ਹਾਂ ਪੁੱਤ ਮੇਰਾ, ਠੀਕ ਹੈ?
ਹਾਂਜੀ, ਤੁਸੀਂ ਠੀਕ ਹੋ?
ਠੀਕ ਹੈ ਪੁੱਤ।
ਆ ਗਈ ਬੀਬੀ?
ਹਾਂ, ਆ ਗਈ ਪੁੱਤ।
ਚੱਲ ਵਧੀਆ, ਆ ਜਾ, ਚਾਹ ਪਾਣੀ ਬਣਾ ਕੇ ਆ।
ਸਤਿ ਸ੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ? ਮੇਰਾ ਪੁੱਤ ਸੋਹਣਾ ਪੜ੍ਹਦਾ ਹੈ?
ਹਾਂਜੀ।
ਪੜ੍ਹ ਪੁੜ੍ਹ ਜਾ ਮੇਰਾ ਪੁੱਤ। ਦੀ ਪਿਆਰੀ ਬੱਚੀ ਮਹਾਰਾਜ ਨੇ ਦਿੱਤੀ ਤੇ ਸੱਚੇ ਪਾਤਸ਼ਾਹ ਧੀਆਂ ਨੂੰ ਤੰਦਰੁਸਤੀਆਂ ਬਖਸ਼ੇ।
ਕੀ ਹਾਲ ਆ?
ਠੀਕ ਆ ਪੁੱਤਰ।
ਵੀਰਾ ਠੀਕ ਹੈ ਉਹਦਾ?
ਠੀਕ ਹੈ, ਸਾਰਾ ਸੀ ਕੁਝ ਠੀਕ।
ਅੱਛਾ, ਤੇ ਕੀ ਫੋਨ 'ਚ ਕਹਿੰਦੀ ਪਈ ਸੀ? ਮੈਨੂੰ ਸਮਝ ਚ ਥੋੜੀ ਜਿਹੀ ਆਈ ਸੀਗੀ, ਦੱਸ ਖਾਂ।
ਮਾੜੇ ਬੱਚਿਆਂ ਨਾਲ ਟੁਰਿਆ ਫਿਰਦਾ ਹੈ।
ਅੱਛਾ।
ਜਿਵੇਂ ਐਵੇਂ ਖਰਬੂਜੇ ਵਾਲੇ ਛੁੱਟ ਗਏ ਤੇ ਛਿੱਲੜਾਂ ਵਾਲੇ ਫੜੇ ਗਏ।
ਅੱਛਾ।
ਸਾਰਾ ਐਵੇਂ ਇਲਜ਼ਾਮ ਕਰਦੇ ਕੋਈ ਤੇ ਭਰਦਾ ਕੋਈ, ਇਹਦੇ ਤੇ ਐਵੇਂ ਮਾੜਾ ਜਿਹਾ ਉਹਨਾਂ ਕਹਿ ਦਿੱਤਾ।
ਲੈ।
ਇਹ ਉੱਥੋਂ ਮੈਂ ਆਖਿਆ ਤੇ ਮੇਰੇ ਗਲ ਪੈਣ ਨੂੰ ਆਇਆ।
ਲੈ।
ਅੱਗੋਂ ਮੈਨੂੰ ਆਂਹਦਾ ਜਾਣਾ ਤਾਂ ਭੈਣ ਕੋਲ 4 ਦਿਨ ਚਲੀ ਜਾ।
ਅੱਛਾ।
ਇਹਦੇ ਨਾਲ ਧੀਆਂ ਨੀ ਚੰਗੀਆਂ? ਲੋਕੀ ਕਹਿੰਦੇ ਪੁੱਤ ਹੋਣ, ਪੁੱਤ ਹੋਣ।
ਹੁਣ ਮੈਨੂੰ ਤਾਂ ਉਦੋਂ ਦੀ ਇੰਨੀ ਟੈਨਸ਼ਨ ਲੱਗੀ ਵੀ ਮੈਂ ਕਿਹਾ ਪਤਾ ਨਹੀਂ ਕੀ ਗੱਲ ਬਣ ਗਈ ਤੇ ਕੀ ਨਹੀਂ ਬਣ ਗਈ।
ਹੁਣ ਮੈਂ ਘਰ ਬਾਰ ਸਾਰਾ ਕੁਝ ਛੱਡ ਕੇ ਉਵੇਂ ਹੀ ਆ ਗਈ ਤੇ ਮੈਨੂੰ ਹੁਣ ਫਿਕਰ ਹੋਈ ਜਾਂਦਾ ਵੀ ਮਗਰੋਂ ਨਾ ਜਿਹੜੀ ਕੋਈ ਨੁਕਸਾਨ ਹੋ ਜਾਣਾ, ਇਹ ਤਾਂ ਤੁਰ ਜਾਂਦਾ ਫੇਰ ਮੁੰਡਿਆਂ ਨਾਲ।
ਆ ਘਰ ਭਰਿਆ ਪਿਆ, ਇੰਨਾ ਤਾਂ ਘਰ ਤੇ ਸਮਾਨ ਪਿਆ ਆਪਣਾ।
ਮੈਂ ਤਾਂ ਪੁੱਤ ਆਉਂਦੀ ਨਹੀਂ ਸੀ, ਧੀ ਦਾ ਘਰ ਏ।
ਲੈ ਤੂੰ ਵਧੀਆ ਕੀਤਾ ਸਗੋਂ ਮੇਰੇ ਕੋਲ ਆ ਗਈ ਹੈ ਤਾਂ ਮੇਰਾ ਵੀ ਮਨ ਜਿਹਾ ਉੱਧਰ ਆ ਗਿਆ ਪਿਆ ਸੀ, ਤਾਂ ਨੀਤੂ ਵੀ ਕਹੀ ਜਾਂਦੀ ਸੀ, ਕਹਿੰਦੀ ਬੀਬੀ ਆਈ ਨਹੀਂ, ਬੜੇ ਦਿਨ ਹੋ ਗਏ ਨੇ, ਤੇ ਮੈਂ ਕਿਹਾ ਚੱਲ ਤੂੰ ਆ ਜਾਏਂਗੀ, ਨਾਲੇ ਤੂੰ ਮਿਲ ਜਾਏਂਗੀ, ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ।
ਕੀ ਕਰਾਂ, ਧੀ ਦੇ ਘਰ ਆਉਣ ਨੂੰ ਨਹੀਂ ਜੀ ਕਰਦਾ। ਮੈਂ ਕਹਿੰਦੀ ਸਾਂ ਭਰਿਆ ਤਰਿਆ ਘਰ ਏ ਤੇ ਧੀ ਦੇ ਘਰੇ ਕੀ ਜਾਣਾ? ਅਗਲਾ ਕਹਿੰਦਾ ਧੀਆਂ ਘਰੇ ਨਹੀਂ ਜਾਈਦਾ, ਧੀ ਦੇ ਘਰ ਦਾ ਤਾਂ ਪਾਣੀ ਵੀ ਨਹੀਂ ਪੀਂਦਾ।
ਉਹ ਕੋਈ ਨੀ ਬੀਬੀ, ਇਹ ਤਾਂ ਪਿਛਲੀ ਸੋਚ ਹੈ, ਹੁਣ ਵਾਲਾ ਕੋਈ ਨੀ ਲੋਕੀ ਸੋਚਦੇ ਗੇ ਜੇ ਧੀਆਂ ਕੋਲੋਂ ਪਾਣੀ ਨਹੀਂ ਪੀਣਾ ਹੁੰਦਾ। ਕੋਈ ਨੀ ਹੁੰਦਾ, ਮੈਂ ਚਾਹ ਪਾਣੀ ਬਣਾਵੀਂ ਤੇ ਤੂੰ ਬਹਿ ਤੇ ਟੈਨਸ਼ਨ ਨਾ ਲੈ ਤੂੰ।
ਟੈਨਸ਼ਨ ਕਾਹਦੀ ਲੈ?
ਕੋਈ ਨੀ ਹੁੰਦਾ, ਸੋਚ ਨਾ, ਆਪਾਂ ਉਹਦੇ ਨੂੰ ਬੁਲਾਇਆ ਆ ਜਾਂਦਾ ਤੇ ਆਪਾਂ ਉਹਨੂੰ ਕਹਿ ਦਿੰਦੇ, ਉਹਦੇ ਆਖੇ ਲੱਗ ਜਾਂਦਾ ਬੀਬੀ, ਉਹਦੇ ਸਮਝਾਇਆ ਸਮਝ ਜੂਗਾ।
ਕੀ ਪਤਾ ਉਹਦੇ ਆਖੇ ਹੀ ਲੱਗ ਜਾ, ਚੱਲ ਸਮਝ ਜਾਵੇ।
ਹਾਂ, ਨਾਲੇ
ਚੱਲ ਕੋਈ ਪਤਾ ਨਹੀਂ, ਸਮਝ ਜਾਂਦਾ, ਕਈ ਵਾਰੀ ਬੱਚਾ ਕਿਸੇ ਦੇ ਆਖੇ ਹੀ ਲੱਗ ਜਾਂਦਾ।
ਹਾਂ, ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਆ ਜਾਂਦਾ ਤੇ ਆਪਾਂ ਨੂੰ ਕਹਿ ਦੇਣੀ। ਹਾਂ, ਮੈਂ ਚਾਹ ਪਾਣੀ ਬਣਾ ਲਵਾਂ।
ਕੋਈ ਨੀ, ਬਣਾ ਲਈ।
ਹੋਰ।
Thank you ਪੁੱਤ, ਜਿਉਂਦਾ ਰਹਿ। ਆ ਵੀ ਲੈ ਜਾ, ਹੁਣ ਮੈਂ ਨਹੀਂ ਖਾਂਦਾ ਪੁੱਤ, ਮਿਰਚਾਂ ਬਹੁਤ ਜ਼ਿਆਦਾ।
ਪੁੱਤ, ਤੂੰ ਧੀਆਂ ਵਾਲਾ ਸਾਂ, ਪੁੱਤਰ ਨਹੀਂ ਕੰਮ ਆਲੇ, ਧੀਆਂ ਆਈਆਂ। ਆਵੇ ਹੁਣ ਤੇਰੇ ਕਿੰਨੀ ਉਹਨੇ ਕੀਤਾ ਹੈ, ਤੇਰੇ ਅੱਗੇ ਲਿਆ ਕੇ ਰੱਖਿਆ ਪਾਣੀ, ਤੈਨੂੰ ਪਿਆਇਆ ਹੈ, ਹੈਂ, ਤੇਰਾ ਉਹਨੇ ਧੌਣ ਮਲੀ ਵੀ ਮੇਰੇ ਡੈਡੀ ਦੇ ਕੁਛ ਆੜ ਗਿਆ ਤੇ ਪੁੱਤਰ ਤਾਂ ਹੀ ਮਰੀ ਹੁੰਦੇ ਤੇ ਮਰੀਨ।
ਨਹੀਂ ਮਾਤਾ, ਮੈਂ ਤਾਂ ਐਵੇਂ ਪਾਗਲ ਸੀਗਾ ਜਿਹੜਾ ਧੀਆਂ ਨੂੰ ਮਾੜਾ ਸਮਝਦਾ ਸੀਗਾ।
ਧੀਆਂ ਦਾ ਫਰਕ ਹੁੰਦਾ।
ਧੀਆਂ ਦਾ ਪਿਆਰ ਪੁੱਤਰਾਂ ਨਾਲੋਂ ਬਾਪੂ ਨਾਲ ਜ਼ਿਆਦਾ ਹੁੰਦਾ ਹੈ। ਸਹੀ ਨਹੀਂ?
ਆ ਵੇਖਾ, ਧੀ ਹੈਗੀ ਸੀ ਤੇ 2 ਦਿਨ ਆ ਗਈ, ਪੁੱਤਰ ਕਹਿੰਦਾ ਧੀ ਕੋਲ ਚਲੀ ਜਾ ਤੇ 2 ਦਿਨ ਆ ਗਈ।
ਨਹੀਂ, ਨਹੀਂ,
ਧੀ ਨਾ ਉਹਦੀ ਬਗਾਨੇ ਘਰੇ ਜਾਂਦੀ?
ਤੇਰਾ ਆਪਣਾ ਹੀ ਘਰ ਹੈ ਮਾਤਾ।
ਧੀਆਂ ਨਾਲ ਪਿਆਰ ਕਰਦਾ ਹੈ, ਤੇਰੇ ਘਰ 'ਚ ਬਰਕਤ ਪਈ ਕਿ ਨਹੀਂ?
ਨਹੀਂ, ਉਹ ਵਾਹਿਗੁਰੂ ਨੇ ਬਹੁਤ ਸੁਣੀ ਹੈ, ਉਹ ਮਾਲਕ ਨੇ। ਕੋਈ ਨਹੀਂ ਮਾਤਾ, ਤੂੰ ਬਹਿ, ਮੈਂ ਆਉਣਾ। ਮਹਾਰਾਜ ਮਿਹਰ ਕਰੀਂ, ਧੀਆਂ ਨੂੰ ਚੜ੍ਹਦੀ ਕਲਾ ਰੱਖੀਂ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਭੈਣ। ਹਾਂ, ਵਧੀਆ, ਹੋਰ ਤੂੰ ਸੁਣਾ? ਮਾਤਾ ਨਾਲ ਤਾਂ ਮੇਰੀ ਕੋਈ ਗੱਲ ਨਹੀਂ ਹੋਈ। ਅੱਛਾ, ਤੇਰੇ ਕੋਲੇ ਆ ਗਈ ਆ? ਕੀ ਕਹਿੰਦੀ?
ਨਹੀਂ, ਮੈਂ ਉੱਥੇ ਲੈਣ ਕੀ ਆਉਣਾ ਵਾ? ਅੱਛਾ, ਇੰਨਾ ਹੀ ਗੁੱਸਾ ਬਣਾ ਗਈ, ਹੁਣ ਆਉਣਾ ਹੀ ਪੈਣਾ। ਚੱਲ ਕੋਈ ਨਹੀਂ, ਮੈਂ ਆਉਣਾ ਅੱਧੇ ਪੌਣੇ ਘੰਟੇ ਤੱਕ, ਤੇ ਤੂੰ ਮਾਤਾ ਨੂੰ ਸਮਝਾ ਮਾੜਾ ਜਿਹਾ। ਹਾਂ, ਚੱਲ ਚੰਗਾ। ਹਾਂ, ਮੈਂ ਆਉਣਾ, ਕੋਈ ਨਹੀਂ। ਆਹੋ, ਛੇਤੀ ਆ ਜਾਣਾ। ਆਇਓ ਮਨਾ, ਹੁਣ ਮਾਫੀ ਮੰਗਣੀ ਪੈਣੀ ਆ। ਹੁਣ ਘਰੇ ਤਾਂ ਜਾਣਾ ਨਹੀਂ ਪੈਣਾ, ਹੁਣ ਤੇ ਮਾਤਾ ਕੋਲ ਹੀ ਪੈਣਾ ਚਲੀਏ। ਅੱਛਾ, ਗੱਲ ਕੁਛ ਨਹੀਂ ਜੀ, ਪੰਜ ਛੇ ਮੁੰਡੇ ਸੀਗੇ, ਵਿੱਚੇ ਮੈਂ ਸੀਗਾ, ਤੇ ਉਹਨਾਂ ਨੇ ਕੋਈ ਗਲਤ ਕਰਮ ਕੀਤਾ ਕਿ ਨਹੀਂ ਕੀਤਾ, ਤੇ ਵਿੱਚੇ ਹੀ ਮੈਂ ਆ ਗਿਆ। ਤੇ ਹੁਣ ਇਹਨੂੰ ਕੌਣ ਸਮਝਾਵੇ ਵੀ ਜੇ ਉਹਨਾਂ ਨੇ ਗਲਤੀ ਕੀਤੀ, ਵਿੱਚ ਮੰਨ ਲਓ ਮੇਰਾ ਨਾਂ ਆ ਗਿਆ। ਹੁਣ ਇਹਨੂੰ ਮੈਂ ਸਮਝਾਈ ਜਾਂਦਾ ਵੀ ਮੇਰੀ ਕੋਈ ਗਲਤੀ ਨਹੀਂ ਮਾਤਾ, ਵੀ ਸੱਚ ਸਾਹਮਣੇ ਜਦੋਂ ਆਊਗਾ ਸਾਰਿਆਂ ਨੂੰ ਸਭ ਕੁਝ ਪਤਾ ਲੱਗ।
ਤੂੰ ਦੱਸ ਵੀ ਤੂੰ ਕਾਹਤੋਂ ਇਹਦੇ ਨਾਲ ਗੁੱਸੇ ਹੋਈ, ਵੀ ਤੈਨੂੰ ਕਿਉਂ ਕਹਿੰਦਾ ਮੇਰੀ ਗਲਤੀ ਕੋਈ ਨਹੀਂ?
ਭਾਵੇਂ ਇਹਦੀ ਗਲਤੀ ਤੇ ਭਾਵੇਂ ਨਹੀਂ ਗਲਤੀ, ਗਲਤਾਂ ਨਾਲ ਰਾਜੀ ਤੇ ਗਲਤੀ ਹੋ ਜੂਗਾ।
ਅੱਛਾ, ਤੈਨੂੰ ਕਿਸੇ ਨੇ ਕੁਛ ਕਿਹਾ?
ਹੋਰ ਅਗਲੇ ਕਹਿੰਦੇ ਜੇ ਤੂੰ ਨਾ ਮਾਤਾ ਤੇਰੇ ਮੂੰਹ ਅਸੀਂ ਚੁੱਪ ਕਰਕੇ ਨਹੀਂ, ਅਸੀਂ ਤਾਂ ਮੁੰਡੇ ਦੀਆਂ ਲੱਤਾਂ ਤੋੜ ਦੇਣੀਆਂ ਸੀ।
ਲੈ, ਐਵੇਂ ਮਾਤਾ ਉਹਨਾਂ ਨੇ ਮੇਰੀਆਂ ਲੱਤਾਂ ਤੋੜ ਦੇਣੀਆਂ ਸੀ? ਐਵੇਂ ਕਿਵੇਂ ਉਹਨਾਂ ਨੇ ਮੇਰੀ ਲੱਤਾਂ ਤੋੜ ਦੇਣੀ ਸੀ? ਹੈਗੀ ਉਹਨਾਂ 'ਚ ਇੰਨੀ ਜੁਰਤ?
ਤਾਂ ਮੈਂ ਆਣ ਕੇ ਇਹਦੇ ਨਾਲ ਗੁੱਸੇ ਹੋਈ।
ਨਹੀਂ ਯਾਰ, ਆਵੇ ਤੂੰ ਇਹਦੀ ਬੋਲਣ ਦੀ ਟੋਨ ਕੀ ਹੈ ਤੇਰੀ, ਹਨਾ? ਵੀ ਮਾਂ ਨਾਲ ਤੂੰ ਐ ਥੋੜਾ ਬੋਲਣਾ ਤੂੰ।
ਉਹ ਤਾਂ ਨਾ ਗੱਲ ਸਿਰਫ ਇਹ ਸੀਗੀ, ਤੜਕੇ ਮੈਂ ਉੱਠਿਆ ਸੁੱਤਾ ਤੇ ਮੇਰਾ ਰਾਤ ਦਾ ਮੈਨੂੰ ਸੀਗਾ ਗੁੱਸਾ, ਤੇ ਵੀ ਇਹ ਫਿਰ ਮੈਨੂੰ ਤੜਕੇ ਆ ਕੇ ਬੋਲਣ ਲੱਗ ਗਈ ਵੀ ਉੱਠ ਪਾਏ ਜੋ ਫਲਾਨਾ ਢਿਮਕਾ, ਤੇ ਫਿਰ ਮੈਂ ਦੱਸੋ ਹੁਣ ਕੀ ਕਰਾਂ?
ਚਲੋ ਕੋਈ ਨੀ ਵੀਰੇ, ਐਵੇਂ ਟੈਨਸ਼ਨ ਨਹੀਂ ਲੈਣੀ।
ਤੇ ਮੈਨੂੰ ਚੜ ਗਿਆ ਗੁੱਸਾ, ਫਿਰ ਮੈਂ ਬੋਲ ਪਿਆ।
ਤੇ ਮੈਨੂੰ ਹੁਣ ਲਾਂਭਾ ਮਿਲਿਆ ਤੇ ਫਿਰ ਮੈਂ ਤਾਂ ਸੜੀ ਮੱਚੀ ਨੇ ਬੋਲਣਾ ਹੀ ਸੀ।
ਚੱਲ ਛੱਡ ਮਾਤਾ ਹੁਣ, ਮੈਨੂੰ ਕੀ ਪਤਾ ਤੂੰ ਸੱਚੀ ਆ ਜਾਣਾ। ਲੈ,
ਚੱਲ ਮਾਂ ਪੁੱਤ ਦੀ ਤਾਂ ਲੜਾਈ ਮਾਤਾ ਹੁੰਦੀਆਂ ਰਹਿੰਦੀਆਂ।
ਹਾਂ, ਚੱਲਦੀ ਰਹਿੰਦੀ ਹੈ ਤੇ
ਮੈਨੂੰ ਲੱਗਾ ਵੀ ਕਿਧਰੇ ਤੂੰ ਇੱਥੇ ਕਿਧਰੇ ਗੁਆਂਢਣ ਘਰੇ ਜਾਂ ਵੈਸੇ ਬਾਜ਼ਾਰ 'ਚ ਗਈ ਹੋਂਗੀ। ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਮੈਨੂੰ ਭੈਣ ਨੇ ਫੋਨ ਲਾਇਆ ਵੀ ਆ ਜਾ ਇੱਥੇ ਆ ਜਾ, ਤੇ ਮੈਂ ਫਿਰ ਫੋਨ ਜਦੋਂ ਮੈਂ ਸੁਣਿਆ ਮੈਂ ਫਿਰ ਆ
ਆਉਣ ਤੋਂ ਕਹਿੰਦੀ ਸੀ ਵੀ ਮੈਂ ਇੱਥੇ ਨਹੀਂ ਆਉਣਾ ਧੀ ਦੇ ਘਰੇ।
ਹੋਰ
ਤੇ ਆਉਣਾ ਕਿਉਂ ਨਹੀਂ ਇਹਨੇ?
ਉਹ ਤਾਂ ਉਹਨੂੰ ਅਸੀਂ ਲੈ ਕੇ ਉਹਨੂੰ ਵਾਲਾ ਕਿਹਾ ਨਹੀਂ, ਉਹ ਘਰੋਂ ਥੋੜੇ ਛੱਡ ਕੇ ਆ ਜੂਗੀ।
ਹੋਰ ਮੈਂ ਫੋਨ ਤੇ ਉਹਨੂੰ ਕਿਹਾ, ਮੈਂ ਕਿਹਾ ਤੂੰ ਆ ਜਾ, ਚੱਲ ਫੇਰ ਕੀ ਹੁੰਦਾ, ਧੀ ਕੋਲ ਹੀ ਆਉਣਾ ਫੋਨ
ਚੱਲ ਛੱਡ ਮਾਤਾ ਹੁਣ ਐਵੇਂ ਹਨਾ, ਕੀ ਫਾਇਦਾ ਆਪਾਂ ਲੜਾਂ।
ਤੇ ਤੂੰ ਇਹਦੇ ਨਾਲ ਲੜਨਾ ਨਹੀਂ ਅੱਜ ਤੋਂ ਬਾਅਦ ਚ,
ਟੈਨਸ਼ਨ ਲੈਂਦੀ ਉਹ, ਤੇਰੀ ਜ਼ਿਆਦਾ ਟੈਨਸ਼ਨ ਲੈਂਦੀ ਉਹ।
ਤੇਰਾ ਭਲਾ ਸੋਚਦੀ ਆ।
ਹਾਂ, ਤੇਰਾ ਭਲਾ ਸੋਚਦੀ, ਐਵੇਂ ਨਹੀਂ ਕਰੀਦਾ ਹੁੰਦਾ।
ਚੱਲ ਛੱਡ ਮਾਤਾ ਹੁਣ ਐਵੇਂ ਗੁੱਸਾ ਕਰ।
ਤੇ ਤੂੰ ਮਾੜੀ ਸੰਗਤ ਨਹੀਂ, ਇੱਕ ਤਾਂ ਤੂੰ ਮਾਫੀ ਮੰਗ ਉਹ ਤੋਂ, ਤੇ ਇੱਕ ਉਹਨੂੰ ਕਹਿ ਵੀ ਮੈਂ ਹੁਣ ਅੱਜ ਤੋਂ ਬਾਅਦ ਚ ਮਾੜੀ ਸੰਗਤ ਵਾਲਿਆਂ ਨਾਲ ਨਹੀਂ ਜਾਂਦਾ।
ਹਾਂ
ਚੱਲ ਸੌਰੀ ਮਾਤਾ, ਆਵੇ ਕੰਨਾਂ ਨੂੰ ਹੱਥ ਲਾ ਕੇ ਕਹਿਣਾ ਵੀ ਚੱਲ ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਮੈਂ ਇਹ ਪੱਕੀ ਸਹੁੰ ਹੀ ਖਾਨਾ ਵੀ ਮੈਂ ਮਾੜੀ ਸੰਗਤ 'ਚ ਰਹਿ, ਆਪਾਂ ਤੜਕੇ ਚੱਲਾਂਗੇ।
ਤੁਹਾਡਾ ਆਪਦਾ ਘਰ ਹੈ ਯਾਰ, ਤੁਸੀਂ ਐ ਕਿਹੜੀਆਂ ਗੱਲਾਂ ਕਰਦੇ ਪਏ ਨਾ?
ਹਾਂ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ।
ਹਾਂ, ਤੇ ਕੋਈ ਨਹੀਂ, ਹੁਣ ਅੱਜ ਤੋਂ ਬਾਅਦ ਚ ਨਹੀਂ ਲੜਨਾ ਤੂੰ ਇਹਦੇ।
ਨਹੀਂ ਪੁੱਤ, ਘਰੇ ਭਰਿਆ ਧਰਿਆ ਘਰ ਪਿਆ
ਨਹੀਂ ਨਹੀਂ ਯਾਰ,
ਜੇ
ਤੇ
ਹੁਣ ਤਾਂ ਟਾਈਮ
ਮਾਤਾ ਨਾਲ ਲੜਿਆ ਨਾ ਤੇ ਮੈਂ ਇੱਥੇ ਹੀ ਰਹਿ ਨਾ ਪੱਕੀ।
ਹੁਣ ਰਾਤ ਪੈ ਗਈ ਤੇ ਉਹ ਧਿਆਨ ਰੱਖ।
ਜੇ ਮਾਤਾ ਨਾਲ ਲੜਿਆ ਨਾ, ਮੈਂ ਇੱਥੇ ਰਹਿ ਨਾ ਬੀਬੀ ਨੂੰ ਪੱਕੀ, ਫਿਰ ਨਹੀਂ ਮੈਂ ਘੱਲਣਾ।
ਲੈ ਭੈਣ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂਗਾ।
ਨਹੀਂ।
ਚੱਲ ਆਇਆ ਮਾਤਾ, ਆਪਾਂ ਉਧਰ ਨਾ ਨਵਨੀਤ ਕਿਆ ਕੋਲੇ ਝੱਟ ਜਾ ਕੇ ਬਹਿਨੇ ਆ, ਉਹ ਵੀ
ਚੱਲ ਠੀਕ।
ਆ ਜਾ।
ਨਾ ਕਿਧਰੇ ਗੁੱਸਾ ਕਰਦੇ ਵੀ ਮਾਮਾ ਜੀ ਮੇਰੇ ਕੋਲ ਆਏ ਨਹੀਂ। ਆਇਆ।
ਚੱਲ ਮੈਂ ਵੀ ਆਉਣਾ, ਬੈਠੋ ਤੁਸੀਂ।